ਪੰਜਾਬ ਤੋਂ ਜਥੇ ਨਾਲ ਗਈ Sarbjit kaur ਦਾ ਸੱਚ ਆਇਆ ਸਾਹਮਣੇ। Sarbjit kaur ਆਪਣੇ ਪਿੰਡ ਤੋਂ ਹੀ ਪੂਰੀ ਤਿਆਰੀ ਕਰਕੇ ਗਈ ਸੀ, ਜੋ ਨਾਸਰ ਦੇ ਵਕੀਲ ਦੇ ਵੱਲੋਂ ਇਹ ਪੂਰਾ ਸੱਚ ਦੱਸਿਆ ਗਿਆ ਹੈ। ਕੀ ਕਿਹਾ ਹੈ ਨਾਸਰ ਦੇ ਵਕੀਲ ਨੇ, Sarbjit kaur ਜੋ ਉੱਥੇ ਜਾ ਕੇ ਕਿਵੇਂ ਬਦਲੀ ਤੇ ਕਿਵੇਂ ਉਸਨੇ ਆਪਣਾ ਨਿਕਾਹ ਕਰਨ ਵਾਸਤੇ ਧਰਮ ਬਦਲਿਆ। ਤੁਸੀਂ ਜੁੜਿਓ Lok - Rai News ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ 'ਚੋਂ ਜਥੇ ਨਾਲ ਗਈ ਕਪੂਰਥਲਾ ਤੋਂ ਸਿੱਖ ਔਰਤ ਜਿਹੜੀ ਕਿ ਪਾਕਿਸਤਾਨ ਜਾ ਕੇ ਗਾਇਬ ਹੋ ਗਈ। Sarbjit kaur ਮਾਮਲੇ ਦੇ ਵਿੱਚ ਇਹ ਹੈਰਾਨ ਕਰਨ ਵਾਲੇ ਖੁਲਾਸੇ ਹੋਏ ਨੇ, ਜੋ ਪਾਕਿਸਤਾਨੀ ਵਕੀਲ ਦੇ ਦੁਆਰਾ ਇਹ ਸਭ ਸੱਚ ਦੱਸਿਆ ਗਿਆ ਹੈ। ਪਾਕਿਸਤਾਨੀ ਵਕੀਲ ਅਹਿਮਦ ਹਸਨ ਪਾਸ਼ਾ ਨੇ ਦੱਸਿਆ ਕਿ ਸਰਬਜੀਤ ਦੀ ਇਹ ਪੂਰੀ ਯਾਤਰਾ ਪੂਰਨ ਯੋਜਨਾਬੱਧ ਢੰਗ ਦੇ ਨਾਲ ਸੀ। ਉਸਨੇ ਦੱਸਿਆ ਕਿ ਸਰਬਜੀਤ ਦਾ ਪ੍ਰੇਮੀ ਨਾਸਿਰ ਹੁਸੈਨ ਉਸ ਨੂੰ ਲੈਣ ਤੋਂ ਪਹਿਲਾਂ ਹੀ ਜਿਹੜਾ ਪਾਕਿਸਤਾਨ ਆ ਚੁੱਕਿਆ ਸੀ, ਜੋ ਨਨਕਾਣਾ ਸਾਹਿਬ ਵਿਖੇ ਨਾਸਰ ਪਹਿਲਾਂ ਹੀ ਉਸ ਦੀ ਉਡੀਕ ਕਰ ਰਿਹਾ ਸੀ। ਸੋ ਵਕੀਲ ਪਾਸ਼ਾ ਨੇ ਦੱਸਿਆ ਕਿ ਨਾਸਰ ਨਿਕਾਹ ਤੋਂ ਕਈ ਦਿਨ ਪਹਿਲਾਂ ਉਹਨਾਂ ਦੇ ਕੋਲ ਗਿਆ ਸੀ ਤੇ ਨਾਸਰ ਨੇ ਕਿਹਾ ਸੀ ਕਿ ਉਸ ਦੀ ਇੱਕ ਦੋਸਤ ਭਾਰਤ ਤੋਂ ਆ ਰਹੀ ਏ, ਜਿਸ ਨੂੰ ਪਾਕਿਸਤਾਨ 'ਚੋਂ ਕਾਨੂੰਨੀ ਸਹਾਇਤਾ ਅਤੇ ਸ਼ਰਨ ਦੀ ਲੋੜ ਹੈ। ਵਕੀਲ ਨੇ ਇਹ ਵੀ ਕਿਹਾ ਕਿ ਇਸ ਦੇ ਲਈ ਨਾਸਰ ਦੇ ਵਕੀਲ ਦੀ ਫੀਸ ਵੀ ਐਡਵਾਂਸ ਵਿੱਚ ਦੇ ਦਿੱਤੀ ਗਈ ਸੀ ਤਾਂ ਕਿ ਜਲਦੀ ਦੇ ਵਿੱਚ ਉਹਨਾਂ ਦਾ ਨਿਕਾਹ ਹੋ ਸਕੇ। ਸੋ ਵਕੀਲ ਮੁਤਾਬਕ ਇਸ ਦੇ ਬਾਅਦ ਪੰਜ ਅਕਤੂਬਰ ਨੂੰ ਨਾਸਰ ਤੇ ਸਰਬਜੀਤ ਉਸ ਦੇ ਚੈਂਬਰ ਤੇ ਆਏ। ਨਾਸਰ ਨੇ ਦੱਸਿਆ ਕਿ ਸਰਬਜੀਤ ਨਨਕਾਣਾ ਸਾਹਿਬ ਵਿਖੇ ਮੱਥਾ ਟੇਕਣ ਆਈ ਸੀ ਤੇ ਉਸ ਨੂੰ ਉਹ ਉੱਥੋਂ ਲੈਣ ਆਇਆ ਹੈ। ਅਸੀਂ ਇੱਕ ਦੂਜੇ ਨੂੰ ਨੌਂ ਸਾਲ ਤੋਂ ਜਾਣਦੇ ਹਾਂ ਤੇ ਲੰਬੇ ਸਮੇਂ ਤੋਂ ਆਪਸ ਵਿੱਚ ਅਸੀਂ ਗੱਲ ਕਰ ਰਹੇ ਸੀ। ਸੋ ਵਕੀਲ ਪਾਸ਼ਾ ਨੇ ਦੱਸਿਆ ਕਿ ਨਾਸਰ ਨੇ ਕਿਹਾ ਕਿ ਉਹ ਦੋਵੇਂ ਇੱਕ ਦੂਜੇ ਨਾਲ ਵਿਆਹ ਕਰਨਾ ਚਾਹੁੰਦੇ ਹਨ। ਇਸ ਤੇ ਵਕੀਲ ਨੇ Sarbjit kaur ਨੂੰ ਦੱਸਿਆ ਕਿ ਉਹ ਇੱਕ ਮੁਸਲਮਾਨ ਨਾਲ ਵਿਆਹ ਕਰਨ ਲਈ ਪਹਿਲਾਂ ਇਸਲਾਮ ਕਬੂਲ ਕਰਨਾ ਪਵੇਗਾ। ਸੋ ਵਕੀਲ ਨੇ ਪੁੱਛਿਆ ਕਿ ਧਰਮ ਪਰਿਵਰਤਨ 'ਚ ਕੋਈ ਸਮੱਸਿਆ ਹੈ, ਤਾਂ ਸਰਬਜੀਤ ਨੇ ਕਿਹਾ ਨਹੀਂ। ਇਸ ਤੋਂ ਵਕੀਲ ਨੇ ਇੱਕ ਮੌਲਵੀ ਨੂੰ ਆਪਣੇ ਚੈਂਬਰ ਤੇ ਬੁਲਾਇਆ ਤੇ ਪਹਿਲਾਂ ਧਰਮ ਪਰਿਵਰਤਨ ਕਰਵਾਇਆ ਗਿਆ ਤੇ ਫਿਰ ਕੋਰਟ ਮੈਰਿਜ ਦਾ ਇੰਤਜ਼ਾਮ ਕੀਤਾ ਗਿਆ। ਪਾਕਿਸਤਾਨ ਜਾਣ ਤੋਂ ਪਹਿਲਾਂ Sarbjit kaur ਆਪਣੇ ਨਾਲ ਜੋ ਪੂਰੀ ਤਿਆਰੀ ਕਰਕੇ ਗਹਿਣੇ ਤੇ ਕੁਝ ਹੋਰ ਸਮਾਨ ਲੈ ਕੇ ਗਈ ਸੀ। ਸੋ ਵਕੀਲ ਨੇ ਕਿਹਾ ਕਿ ਜਦੋਂ ਉਸਨੇ ਸਰਬਜੀਤ ਦੇ ਦਸਤਾਵੇਜ਼ ਦੇਖੇ ਤਾਂ ਪਤਾ ਲੱਗਿਆ ਕਿ ਉਸਦਾ ਵੀਜ਼ਾ ਤੇਰਾਂ ਨਵੰਬਰ ਨੂੰ ਐਕਸਪਾਇਰ ਹੋਣ ਵਾਲਾ ਸੀ। ਸੋ ਪਾਸ਼ਾ ਨੇ ਕਿਹਾ ਕਿ ਸ਼ਾਇਦ ਕੁਝ ਦਿਨ 'ਚ ਵੀਜ਼ਾ ਹੋਣ ਕਾਰਨ ਉਹ ਦੋਵੇਂ ਨਿਕਾਹ ਕਰਵਾਉਣ ਦੀ ਜਲਦੀ ਵਿੱਚ ਸਨ। ਇਹ ਨਿਕਾਹ ਵੀਜ਼ਾ ਹੋਣ ਤੋਂ ਪਹਿਲਾਂ ਹੋਇਆ, ਇਸ ਲਈ ਪਾਕਿਸਤਾਨ ਦੇ ਕਾਨੂੰਨ ਦੇ ਅਨੁਸਾਰ ਇਹ ਗੈਰ ਕਾਨੂੰਨੀ ਨਹੀਂ ਹੈ, ਜੋ ਕਿ ਪਾਕਿਸਤਾਨ ਦੇ ਵਿੱਚ ਵੀਜ਼ਾ ਦੀ ਮਿਆਦ ਪਏ ਹੋਣ ਤੇ ਪਾਕਿਸਤਾਨ ਜਾ ਕੇ ਇਹ ਨਿਕਾਹ ਹੋਇਆ ਹੈ। ਪੰਜਾਬ ਦੇ ਕਪੂਰਥਲਾ ਦੀ ਰਹਿਣ ਵਾਲੀ ਇਹ ਸਿੱਖ ਔਰਤ ਜਿਸ ਨੇ ਜੋ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਵਾਸਤੇ ਨਨਕਾਣਾ ਸਾਹਿਬ ਗਈ ਤੇ ਉੱਥੇ ਜਾ ਕੇ ਉਸਨੇ ਨਾਸਰ ਹੁਸੈਨ ਦੇ ਨਾਲ ਨਿਕਾਹ ਕਰਵਾ ਲਿਆ, ਜਿਸ ਤੋਂ ਬਾਅਦ ਐਸ ਜੀ ਪੀ ਸੀ ਦੇ ਵੱਲੋਂ ਵੀ ਹੁਣ ਪੂਰੇ ਸਖਤੀ ਜਤਾਈ ਜਾ ਰਹੀ ਹੈ। ਅੱਗੇ ਤੋਂ ਕਿਸੇ ਵੀ ਔਰਤ ਨੂੰ ਇਕੱਲਿਆਂ ਪਾਕਿਸਤਾਨ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਸੋ Sarbjit kaur ਨੇ ਆਪਣਾ ਧਰਮ ਇਸਲਾਮ ਕਬੂਲ ਕਰਕੇ ਉੱਥੇ ਨਿਕਾਹ ਕੀਤਾ ਹੈ। ਦੂਸਰੇ ਪਾਸੇ ਭਾਰਤ ਸਰਕਾਰ ਤੇ ਜੋ ਇਮੀਗ੍ਰੇਸ਼ਨ ਨੂੰ ਬਹੁਤ ਚਿੰਤਾ ਹੈ ਕਿ ਇਹ ਕਿਸ ਤਰ੍ਹਾਂ ਹੋ ਗਿਆ, ਜਦੋਂ ਕਿ ਭਾਰਤ ਪਾਕਿਸਤਾਨ ਦੇ ਵਿੱਚ ਸੰਬੰਧ ਕੁਝ ਠੀਕ ਨਹੀਂ, ਪਰ ਇਹ ਨੌਂ ਸਾਲਾਂ ਤੋਂ ਆਪਸ ਵਿੱਚ ਕਿਵੇਂ ਗੱਲ ਕਰ ਰਹੇ ਸੀ, ਜੋ ਕਿ ਸੁਰੱਖਿਆ ਏਜੰਸੀਆਂ ਲਈ ਵੀ ਬਹੁਤ ਵੱਡੀ ਇੱਕ ਚੁਣੌਤੀ ਪੇਸ਼ ਹੋਈ ਹੈ ਕਿ ਜੋ ਭਾਰਤ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਵੀ ਇਸ ਤਰ੍ਹਾਂ ਮੋਬਾਈਲ ਦੇ ਉੱਪਰ ਗੱਲਬਾਤ ਕਰਦੇ ਨੇ ਦੂਸਰੇ ਦੇਸ਼ਾਂ ਨਾਲ ਤੇ ਉਹਨਾਂ ਦੀ ਸਾਰੀ ਜਿਹੜੀ ਇਹ ਰਿਕਾਰਡਿੰਗ ਔਰ ਉਹਨਾਂ ਦਾ ਜੋ ਸਾਰਾ ਜਿਹੜਾ ਕਿ ਮੋਬਾਈਲ ਦਾ ਡਾਟਾ ਉਹ ਕੰਪਨੀਆਂ ਕੋਲ ਹੁੰਦਾ, ਪਰ ਜੋ Sarbjit kaur ਪਿਛਲੇ ਨੌਂ ਸਾਲਾਂ ਤੋਂ ਪਾਕਿਸਤਾਨ ਬੈਠੇ ਨਾਸਰ ਦੇ ਨਾਲ ਗੱਲ ਕਰ ਰਹੀ ਸੀ, ਪਰ ਟੈਲੀਕਾਮ ਕੰਪਨੀਆਂ ਦੇ ਕੋਲ ਇਹ ਕਿਉਂ ਨਹੀਂ ਭਿਣਕ ਪਈ? ਟੈਲੀਕਾਮ ਕੰਪਨੀਆਂ ਨੇ ਭਾਰਤੀ ਸੁਰੱਖਿਆ ਏਜੰਸੀ ਨੂੰ ਕਿਉਂ ਨਹੀਂ ਇਸ ਦੇ ਬਾਰੇ ਦੱਸਿਆ, ਜਿਸ ਨੂੰ ਲੈ ਕੇ ਹੁਣ ਭਾਰਤ ਦੇ ਵਿੱਚ ਬਹੁਤ ਜ਼ਿਆਦਾ ਬਵਾਲ ਮਚਿਆ ਹੋਇਆ ਕਿ ਹੋਰ ਵੀ ਇਸ ਤਰ੍ਹਾਂ ਦੇ ਬਹੁਤ ਸਾਰੇ ਲੋਕ ਹੋਣਗੇ ਜਿਹੜੇ ਕਿ ਪਾਕਿਸਤਾਨ ਦੇ ਨਾਲ ਗੱਲਬਾਤ ਕਰਕੇ ਉੱਥੋਂ ਕੁਝ ਗਲਤ ਕਾਰਵਾਈਆਂ ਕਰ ਰਹੇ ਨੇ, ਜੋ ਡਰੋਨਾਂ ਦੇ ਰਾਹੀਂ ਨਸ਼ੇ ਮੰਗਾਏ ਜਾਂਦੇ ਨੇ, ਜੋ ਡਰੋਨਾਂ ਦੇ ਰਾਹੀਂ ਇੱਥੇ ਜਿਹੜੀ ਕਿ ਗੈਰ ਕਾਨੂੰਨੀ ਹਥਿਆਰ ਮੰਗਾਏ ਜਾਂਦੇ ਨੇ। ਉਹ ਪਾਕਿਸਤਾਨ ਇੱਕ ਸਰਹੱਦੀ ਖੇਤਰ ਪੰਜਾਬ ਹੈ, ਜਿੱਥੇ ਪੰਜਾਬ ਦੇ ਵਿੱਚ Sarbjit kaur ਦੇ ਵੱਲੋਂ ਇਹ ਕਾਰਾ ਕੀਤਾ ਗਿਆ, ਉੱਥੇ ਹੁਣ ਸੁਰੱਖਿਆ ਏਜੰਸੀਆਂ ਦੇ ਵੱਲੋਂ ਵੀ ਸਖਤੀ ਕੀਤੀ ਜਾਵੇਗੀ, ਜੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਜਥੇ ਦੇ ਨਾਲ ਲੋਕ ਜਾਇਆ ਕਰਨਗੇ ਉਹਨਾਂ ਦੇ ਉੱਪਰ ਬਹੁਤ ਸਖਤੀ ਹੋਇਆ ਕਰੇਗੀ। ਸੋ ਪਾਕਿਸਤਾਨ ਗਈ Sarbjit kaur ਦਾ ਇਹ ਸੱਚ ਜਿਹੜਾ ਸਾਹਮਣੇ ਆਇਆ ਕਿ ਉਹ ਪਹਿਲਾਂ ਤੋਂ ਹੀ ਆਪਣਾ ਤਿਆਰੀ ਕਰਕੇ ਗਈ ਸੀ ਉੱਥੇ ਨਿਕਾਹ ਕਰਾਉਣ ਵਾਸਤੇ।